ਇੱਥੇ ਚਿੱਟਾ ਵਿਕਦਾ ਹੈ। ਇਹ ਤਸਵੀਰਾਂ ਨੇ ਸਬ ਡਿਵੀਜ਼ਨ ਮੌੜ ਦੇ ਪਿੰਡ ਮੌੜ ਕਲਾਂ ਦੀਆਂ। ਭਾਵੇਂ ਇਸ ਉੱਪਰ bathinda ਪੁਲਿਸ ਨੇ, ਮੌੜ ਪੁਲਿਸ ਨੇ ਕਾਲਾ ਰੰਗ ਮਾਰ ਦਿੱਤਾ ਕਿ ਨਸ਼ਾ ਜਿਹੜਾ ਖਤਮ ਹੋ ਗਿਆ। ਸਵਾਲ ਜ਼ਰੂਰ ਉੱਠ ਰਹੇ ਨੇ ਕਿ ਇਹ ਲਿਖਣ ਵਾਲਿਆਂ ਨੇ ਆਖਿਰਕਾਰ ਕਿਉਂ ਲਿਖਿਆ, ਕਿਉਂ ਲਿਖਣ ਦੀ ਨੌਬਤ ਪਈ ਕਿ ਇਸ ਇਲਾਕੇ ਵਿੱਚ ਚਿੱਟਾ ਵਿਕਦਾ ਹੈ? ਪਰ ਪੁਲਿਸ ਪ੍ਰਸ਼ਾਸਨ ਨੇ ਕੋਈ ਸਖਤ ਕਾਰਵਾਈ ਕਰਨ ਦੀ ਬਜਾਏ ਇਸ ਉੱਤੇ ਕਾਲਖ ਫੇਰ ਦਿੱਤੀ, ਇਹ ਢਾਹ ਦਿੱਤਾ। ਪਰ ਲੋਕਾਂ ਦਾ ਕਹਿਣਾ ਕਿ ਇਸ ਨੂੰ ਢਾਉਣ ਨਾਲ ਕੋਈ ਮਸਲਾ ਹੱਲ ਨਹੀਂ ਹੋਵੇਗਾ, ਇਹ ਨਸ਼ੇ ਵਾਲਿਆਂ ਨੂੰ ਖਤਮ ਕਰੋ, ਨਸ਼ਾ ਖਤਮ ਕਰੋ। ਇਸ ਕਰਕੇ ਪਿੰਡ ਵਾਸੀ ਵੀ ਹੈ ਜਿਹੜੇ ਉੱਥੇ ਇਕੱਠੇ ਹੋਏ ਨੇ। ਜ਼ੀਰੋ ਗਰਾਊਂਡ ਤੇ PTC News ਦੀ ਟੀਮ ਹੈ ਜਿਹੜੀ ਪੁੱਜੀ ਹੈ, ਤਾਂ ਜੋ ਸਰਕਾਰ ਤੱਕ ਅਸਲੀਅਤ ਪੁੱਜ ਸਕੇ ਕਿ ਆਖਿਰਕਾਰ ਲੋਕਾਂ ਨੇ ਕਿਉਂ ਲਿਖਿਆ, ਇਹ ਕੀ ਨੌਬਤ ਕੀ ਆਈ ਹੈ। ਬਾਈ ਜੀ, ਕੰਧਾਂ ਤੇ ਲਿਖਿਆ ਪਿਆ, ਪੁਲਿਸ ਪ੍ਰਸ਼ਾਸਨ ਕਹਿੰਦੀ ਇਹ ਸ਼ਰਾਰਤੀ ਅਨਸਰਾਂ ਨੇ ਕੀਤਾ ਹੈ, ਸ਼ਰਾਰਤ ਕੀਤੀ ਗਈ ਹੈ ਬਦਨਾਮੀ ਕਰਨ ਲਈ।
ਨਹੀਂ, ਕੋਈ ਸ਼ਰਾਰਤ ਵਾਲੀ ਦੇਖੋ ਜੀ, ਜਿਹੜੀ ਤਾਂ ਸੱਚਾਈ ਆ, ਦੇਖੋ ਤੁਹਾਨੂੰ ਸੱਚਾਈ ਅਸੀਂ ਦੱਸਦੇ ਆ। ਸਾਡੇ ਚਿੱਟਾ ਇੱਥੇ ਵਿਕਦਾ, ਸ਼ਰੇਆਮ ਵਿਕਦਾ, ਠੀਕ ਹੈ। ਇਹਦੇ 'ਚ ਕੋਈ ਝੂਠ ਨਹੀਂ ਹੈਗਾ। ਕੱਲੇ ਕੱਲੇ ਘਰ ਘਰ ਤੋਂ ਪੁੱਛ ਲਓ ਜਾ ਕੇ, ਜੇ ਕੋਈ ਇਹ ਨਹੀਂ ਹੈਗਾ ਇੱਕ ਬੰਦਾ ਝੂਠ ਬੋਲ ਦੂ, ਦੋ ਬੋਲ ਦੇਣਗੇ, ਚਾਰ ਬੋਲ ਦੇਣਗੇ। ਆ ਸੌ ਬੰਦਾ ਖੜਾ ਗਾ, ਜਿਹਨੂੰ ਮਰਜ਼ੀ ਪੁੱਛ ਲਓ, ਠੀਕ ਹੈ। ਕੋਈ ਇਹ ਲੋਕ ਪਾਗਲ ਨਹੀਂ ਹੈਗੇ ਗੇ ਵੀ ਇਹਨਾਂ ਨੇ ਉਹੀ ਕਹਿਤਾ ਜਾਂ ਇੱਥੇ ਕੋਈ ਜੇ ਇਹ ਵਿਕਦਾ ਇੱਥੇ ਤਾਂ ਕਿਸੇ ਨੇ ਤਾਂ ਹੀ ਲਿਖਿਆ ਹੈਗਾ। ਇਹਦੇ 'ਚ ਕੋਈ ਉਸ ਵਾਲੀ ਗੱਲ ਨਹੀਂ ਹੈਗੀ ਵੀ ਇਹ ਬਿਨਾਂ ਕੋਈ ਸ਼ਰਾਰਤੀ ਅਨਸਰ ਨੇ ਲਿਖਿਆ।
ਇਹ ਕਿੰਨੀਆਂ ਜਗ੍ਹਾ ਤੇ ਲਿਖਿਆ ਗਿਆ? ਤੀਰ ਵੀ ਲਾਏ ਪਏ ਇੱਧਰ ਇੱਧਰ।
ਛੇ ਸੱਤ ਜਗ੍ਹਾ ਤੇ ਲਿਖਿਆ ਹੋਇਆ ਜੀ।
ਹਾਂ।
ਨਾਲੇ ਕੋਈ ਇਹ ਉਹ ਹੈ ਜੀ, ਇਹ ਲਿਖਿਆ ਗਲਤ ਨਹੀਂ ਲਿਖਿਆ ਕੋਈ।
ਹੂੰ। ਹਾਂ।
ਇਹ ਕਿਹੜਾ ਕੋਈ ਗਲਤ ਗੱਲ ਲਿਖੀ ਹੈ?
ਹੂੰ।
ਜਮਾ ਸਹੀ ਗੱਲ ਲਿਖੀ ਹੋਈ ਹੈ, ਜਮਾ ਸਹੀ ਚਿ- ਨਿਸ਼ਾਨ ਲੱਗੇ ਹੋਏ ਹੈ, ਕੁਛ ਗਲਤ ਨਹੀਂ ਲੱਗਿਆ।
ਹੂੰ। ਹੂੰ।
ਵਿਕਦਾ ਹੈ, ਤਾਂ ਹੀ ਲਿਖਿਆ।
ਹੂੰ।
ਅਸੀਂ ਧੰਨਵਾਦ ਕਰਦੇ ਹਾਂ ਉਹ ਬੰਦੇ ਜਿਹੜਾ ਨੇ ਲਿਖਿਆ, ਸਾਨੂੰ ਵੀ ਜਗਾਤਾ ਉਹਨੇ, ਨਹੀਂ ਪਏ ਸੀ ਮੌਜ ਨਾਲ।
ਕਹਿੰਦੇ ਰਿਸ਼ਤੇ ਤੱਕ ਨਹੀਂ ਹੁੰਦੇ, ਕਹਿੰਦੇ ਤੁਹਾਡੇ ਇੱਥੇ ਸਮੱਸਿਆ ਹੈਗੀ ਹੈ।
ਇਹ ਤਾਂ ਗੱਲ ਹੈਗੀ ਹੈ ਜੀ।
ਹਾਂ।
ਜੇ ਕੋਈ ਕੁੜੀ ਦਾ ਰਿਸ਼ਤਾ ਦੇਖਣਾ, ਪਹਿਲਾਂ ਪੁੱਛਦੇ ਆ ਵੀ ਕਿਹੜਾ ਪਿੰਡ ਹੈ। ਜੇ ਉਹ ਅਗਲਾ ਦੱਸ ਦਿੰਦਾ ਮੌੜ ਕਲਾਂ ਵੀ ਫਲਾਨਾ ਥਾਂ ਸਾਡਾ, ਉਹ ਅਗਲਾ ਕਹਿੰਦਾ ਨਾ ਵੀ ਉੱਥੇ ਤਾਂ ਸਰੇਆਮ ਚਿੱਟਾ ਵਿਕਦਾ, ਮੁੰਡੇ ਦਾ ਰਿਸ਼ਤਾ ਨਹੀਂ ਹੁੰਦਾ।
ਹੂੰ। ਹੂੰ।
ਐਡੀ ਨੌਬਤ ਆਈ ਪਈ ਹੈ ਜੀ।
ਮੁੰਡੇ ਤਾਂ ਹੈ ਹੀ ਨਹੀਂ ਸਾਡੇ।
ਸਾਡੇ ਤਾਂ ਬੁਰਾ ਹਾਲ ਹੈ ਜੀ ਜਮਾ। ਦਿਹਾੜੀ ਤੇ ਬੰਦੇ ਰੱਖ ਰੱਖੇ ਰੱਖ ਰੱਖੇ ਆ ਜੀ, ਉਹ ਪੰਜ ਪੰਜ ਸੌ ਰੁਪਏ ਤੇ ਉਹ ਚਿੱਟਾ ਵੇਚਦੇ।
ਹੂੰ। ਪੁਲਿਸ ਮੀਟਿੰਗਾਂ ਕਰਦੀ ਹੈ ਅਤੇ ਜਾਗਰੂਕ ਕਰਦੀ ਹੈ, ਉਹ ਕਹਿੰਦੀ ਨਸ਼ੇ ਵੀ ਛੁਡਾਈ ਜਾਂਦੇ ਆ, ਮੁੰਡਿਆਂ ਨੂੰ ਹਸਪਤਾਲਾਂ ਦਾਖਲ ਕਰਾਈ ਜਾਂਦੇ ਆ।
ਉਹ ਕੁਛ ਨਹੀਂ ਜੀ, ਇਹ ਤਾਂ ਸਾਰਾ ਐ ਮੰਨੋ ਵੀ ਉਹ ਬਣਾ ਰੱਖਿਆ, ਨਾ ਤਾਂ ਕੋਈ ਨਸ਼ਾ ਖਤ- ਖਤਮ ਹੋਇਆ ਤੇ ਨਾ ਹੀ ਹੋਵੇ ਜੀ।
ਸਾਡੇ ਕੋਲ ਕੋਈ ਨਹੀਂ ਪਹੁੰਚਿਆ
ਹੂੰ।
ਸਾਡੇ ਤਾਂ ਬੁਰਾ ਹਾਲ ਹੈ ਜਮਾ ਸਾਰੇ ਪਿੰਡ 'ਚ ਹੀ।
ਹੂੰ।
ਕੱਲਾ ਐ ਨਹੀਂ ਵੀ ਇੱਥੇ ਇੱਥੇ ਐ ਮੰਨੋ ਵੀ ਧੰਨਵਾਦ ਅਸੀਂ ਆ ਜਿਹੜੇ ਲਿਖਿਆ ਇੰਨੇ ਨਾਲ ਲੋਕ ਜਾਗ ਪਏ।
ਇਹ ਮੁੱਖ ਮੰਤਰੀ ਮੁੱਖ ਮੰਤਰੀ ਸਾਹਿਬ ਕਹਿੰਦੇ ਪੋਸਟਰ ਵੀ ਲੱਗੇ ਨੇ, ਇੰਨੇ ਬੰਦੇ ਫੜ ਲਏ, ਇਹਨਾਂ ਨੂੰ ਨਸ਼ਾ ਛੁਡਾਤਾ। ਮੁੱਖ ਮੰਤਰੀ ਸਾਹਿਬ ਬਹੁਤ ਦਾਅਵੇ ਕਰਦੇ ਭਗਵੰਤ ਮਾਨ ਜੀ।
ਆ ਦੇਖੋ ਤੁਸੀਂ ਕਹਿੰਦਾ ਦੇਖੋ ਕਿੱਥੇ ਪੋਸਟਰ ਲੱਗਿਆ, ਕੋਈ ਪੋਸਟਰ ਨਹੀਂ ਲੱਗਿਆ। ਕੋਈ ਸਾਡੇ ਕੋਲ ਪੁਲਿਸ ਵਾਲੇ ਨੇ ਆ ਕੇ ਅੱਜ ਕੋਈ ਕੈਂਪ ਨਹੀਂ ਲਾਇਆ, ਕਿਸੇ ਨੂੰ ਕੋਈ ਸਮਝਾਇਆ ਨਹੀਂ।
ਹੂੰ।
ਜੇ ਝੂਠੇ ਦਾਅਵੇ ਆ ਉਹਨਾਂ ਦੇ, ਝੂਠੇ ਦਾਅਵੇ ਹੀ ਆ।
ਹੂੰ। ਪੰਜਾਬ ਸਰਕਾਰ ਨੇ ਕੁਝ ਨਹੀਂ ਕੀਤਾ? ਭਗਵੰਤ ਮਾਨ ਨੇ ਬਹੁਤ ਚੋਣਾਂ ਤੋਂ ਪਹਿਲਾਂ ਬਹੁਤ ਕੁਝ ਕਿਹਾ ਸੀ।
ਕਹੇ ਹੀ ਆ ਜੀ, ਕੀਤਾ ਕੁਝ ਨਹੀਂ ਹੈਗਾ ਉਹਨਾਂ ਨੇ।
ਹਾਂ।
ਇਕੱਲੇ ਕਹਿਣ ਨਾਲ ਹੀ ਸਭ ਕੁਝ ਹੋ ਗਿਆ, ਪਰ ਕਰਨ ਚ ਕੁਝ ਨਹੀਂ ਆਇਆ।
ਹੂੰ।
ਬਾਕੀ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ, ਤੁਸੀਂ ਆਹ ਪੁੱਛੋ ਕੱਲੇ ਕੱਲੇ ਬੁੜੇ।
ਹਾਂ।
ਨਸ਼ੇ ਕਰ ਕਰ ਕੁੜੀਆਂ ਪੜ੍ਹਦੀਆਂ ਸਕੂਲ 'ਚ ਜੀ, ਠੀਕ ਹੈ, ਬੇਟੀਆਂ, ਤੇ ਉੱਥੇ ਜਾ ਜਾ ਗੇਟ ਦੇ ਮੂਹਰੇ ਖੜਦੇ ਨੇ ਮੁੰਡੇ ਮੋੜਾਂ ਤੇ।
ਹੂੰ। ਹਾਂ। ਹੂੰ। ਹੂੰ।
ਉਹ ਨਾ ਤਾਂ ਕੁੜੀਆਂ ਸੇਫ ਨੇ, ਠੀਕ ਹੈ ਜੀ, ਕੋਈ ਕੁੜੀ ਸੇਫ ਨਹੀਂ ਹੈਗੀ ਉੱਧਰੋਂ, ਕਿਉਂਕਿ ਆਪ ਨੂੰ ਵੀ ਡਰ ਲੱਗਦਾ ਵੀ ਆਪਦੀਆਂ ਬੇਟੀਆਂ ਪੜ੍ਹਾਉਣੇ ਆਪਾਂ।
ਹੂੰ। ਹੂੰ। ਹੂੰ।
ਤੇ ਉੱਥੇ ਕੋਈ ਜਿਹੜੇ ਨ- ਜਿੰਨਾ ਵੀ ਨਜਾਇਜ਼ ਨਸ਼ਾ ਵਿਕਦਾ, ਉਹ ਕਰ ਕਰ ਨਸ਼ਾ ਉੱਥੇ ਖੜਦੇ ਨੇ ਮੂਹਰੇ ਜਾ ਜਾ।
ਹੂੰ। ਹੂੰ।
ਇਸੇ ਕਰਕੇ ਵੀ ਸਰਕਾਰ ਨੂੰ ਇਹ ਅਪੀਲ ਆ ਵੀ ਬੰਦ ਕਰੋ ਨਸ਼ਾ।
ਬੀਬੀ, ਇਹਦੇ ਕਾਲਕ ਫੇਰਤੀ, ਲੱਗਦਾ ਵੀ ਨਸ਼ਾ ਖਤਮ ਹੋ ਗਿਆ, ਇਹਦੇ ਨਾਲ ਕੋਈ ਫਰਕ ਪੈ ਗਿਆ? ਪੁਲਿਸ ਕੌ- ਅ- ਕਾਲਕ ਫੇਰ ਕੇ ਕੌਣ ਗਿਆ ਫਿਰ ਇਹ?
ਪੁਲਿਸ ਵਾਲੇ।
ਹਾਂ।
ਕੁਛ ਨਹੀਂ ਇਹਦੇ ਨਾਲ ਫਿਰ ਮਟਿਆਏ ਤੋਂ ਨਹੀਂ ਇਹ ਖਤਮ ਹੁੰਦਾ ਨਸ਼ਾ।
ਹਾਂ।
ਜੇ ਕਾਰਵਾਈ ਕੇ ਸਰਕਾਰ ਕਰੂ ਫੇਰ ਹੋਊ।
ਹੂੰ।
ਅਸੀਂ ਬਹੁਤ ਦੁਖੀ ਹਾਂ, ਤੋਂ ਹੀ ਦੁਖੀ ਹਾਂ।
ਹੂੰ।
ਕਿਉਂ ਨਿੱਕੇ ਨਿੱਕੇ ਬੱਚੇ ਸਾਡੇ ਨਸ਼ਿਆਂ ਤੇ ਲੱਗੇ ਹੋਏ ਆ।
ਹੂੰ।
ਤੇ ਕ- ਕਸੇ ਅਸੀਂ ਘਰ ਨਹੀਂ ਸੁੰਨਾ ਛੱਡ ਸਕਦੇ, ਅਸੀਂ ਇੱਥੇ ਰਾਤਾਂ ਨੂੰ ਨਹੀਂ ਲੰਘ ਸਕਦੇ, ਦਿਨ ਨੂੰ ਨਹੀਂ ਲੰਘ ਸਕਦੇ।
ਹੂੰ। ਹੂੰ। ਹੂੰ।
ਜਦੋਂ ਅਸੀਂ ਆਉਂਦੇ ਹਾਂ ਲੋਕਾਂ ਦੇ ਕੰਮ ਧੰਦੇ ਕਰਕੇ ਇੱਥੇ ਲਾਈਨਾਂ ਲੱਗੀਆਂ ਹੁੰਦੀਆਂ, ਤੇ ਅਸੀਂ ਜੇ ਕਹਿੰਦੇ ਪਰੇ ਹੋ ਜਾਓ ਤਾਂ ਅਗਲੇ ਸਾਨੂੰ ਰੋਹਬ ਮਾਰਦੇ, ਅਸੀਂ ਤੁਹਾਨੂੰ ਗੱਡੀਆਂ 'ਚ ਸਿੱਟ ਸਿੱਟ ਲੈ ਜਾਂਗੇ।
ਹੂੰ। ਹੂੰ।
ਅਸੀਂ ਚੁੱਪ ਕਰ ਜਾਂਦੇ ਹਾਂ ਡਰਦੇ।
ਹੂੰ।
ਤੇ ਧੰਨਵਾਦ ਆ ਜਿਹਦਾ ਜਿਹਨੇ ਲਿਖਿਆ ਤੇ ਸਾਨੂੰ ਸੁੱਤਿਆਂ ਨੂੰ ਉਠਾਤਾ।
ਨੌ ਸੌ ਰੁਪਇਆ ਲਾ ਕੇ ਇਹਦੇ ਪੱਟੀ ਵਗੈਰਾ ਹੁਣ ਕਰ ਕਰਵਾ ਕੇ ਲਿਆਂਦੀ ਹੈਗੀ ਚੱਕੀ ਉੱਪਰ।
ਹੂੰ।
ਨਹੀਂ, ਅੱਛਾ, ਤੁਸੀਂ ਦੇਖ ਵੀ ਨਹੀਂ ਸਕਦੇ ਇਹੋ ਜਿਹੇ ਹਾਲਾਤ। ਹੁਣ ਮੈਨੂੰ ਇਹ ਦੇਖਣ ਨੂੰ ਲੱਗਦਾ ਵੀ ਇਹ ਵਿਚਾਰਾ ਮਹੀਨਾ ਵੀ ਨਹੀਂ ਕੱਟ ਸਕਦਾ। ਇਹ ਜਿਹਾ ਦੇਖੋ, ਤੁਰਿਆ ਇਹ ਤੋਂ ਨਹੀਂ ਜਾਂਦਾ, ਠੀਕ ਹੈ, ਪੈਰ ਕਿਵੇਂ ਸੁੱਜੇ ਪਏ ਦੇਖ ਲਓ, ਹਾਲਾਤ ਨਹੀਂ ਇਹ ਜੀ ਕੋਈ ਕੁਛ ਹੈ। ਪਿਓ ਦੀ ਵੀ ਡੈਥ ਹੋਈ ਹੋਈ ਆ, ਇਹ ਆ ਵਧੀਆ ਉਹਦਾ ਜਵਾਕਾਂ ਜੱਲੇ ਵਾਲਾ ਵਿਆਹ ਹੋਇਆ। ਹੁਣ ਇਹ ਕੀ ਜਵਾਕ ਪਾ- ਨਸ਼ਾ ਆਹੀ ਬਸ ਜੀ ਜਿਹੜਾ ਹੁਣ ਤੁਹਾਨੂੰ ਦੱਸੀ ਜਾਂਦੇ ਆ।
ਹੂੰ। ਬਿਲਕੁਲ, ਨਸ਼ੇ ਦੀਆਂ ਤਸਵੀਰਾਂ ਇਹ ਤੁਹਾਨੂੰ ਦਿਖਾਈਆਂ, ਇੱਧਰ ਵੀ ਕੰਧ ਦੇ ਉੱਤੇ ਦਿਖਾ ਦਈਏ ਜਾਂਦੇ। ਇਹ ਕੰਧਾਂ ਦੇ ਉੱਤੇ ਸ਼ਰੇਆਮ ਆ ਜਿਹੜਾ ਇੱਥੇ ਲਿਖਿਆ ਗਿਆ ਕਿ ਇੱਥੇ ਚਿੱਟਾ ਵਿਕਦਾ ਹੈ, ਪਰ ਪੁਲਿਸ ਪ੍ਰਸ਼ਾਸਨ ਆਉਂਦਾ ਹੈ, ਕੰਧਾਂ ਦੇ ਉੱਤੇ ਕਾਲਕ ਫੇਰ ਦਿੰਦਾ ਹੈ। ਕਿ ਆਖਿਰਕਾਰ ਕਾਲਕ ਫੇਰਨ ਨਾਲ ਨਸ਼ਾ ਖਤਮ ਹੋਵੇਗਾ ਜਾਂ ਨਹੀਂ ਹੋਵੇਗਾ, ਸਵਾਲ ਪ੍ਰਸ਼ਾਸਨ ਨੂੰ ਜ਼ਰੂਰ ਖੜੇ ਹੋ ਰਹੇ ਨੇ। ਬੇਸ਼ੱਕ ਡਿਪਟੀ ਅ, ਬਠੇ- ਅ, ਮੌੜ ਮੰਡੀ ਦੇ ਡਿਪਟੀ ਡੀਐਸਪੀ ਨੇ ਜਿਹੜੇ, ਉਹ ਜ਼ਰੂਰ ਦਾਅਵਾ ਕਰਦੇ ਨੇ ਕਿ ਵੱਡੇ ਪਰਚੇ ਦਿੱਤੇ ਗਏ ਨੇ, ਕਰੀਬ ਤਰਤਾਲੀ ਪੰਤਾਲੀ ਪਰਚੇ ਉਹ ਦੱਸਦੇ ਨੇ ਕਿ ਇਸ ਇਲਾਕੇ 'ਚ ਲੋਕਾਂ ਦੇ ਉੱਤੇ ਦਿੱਤੇ ਗਏ ਨੇ, ਪਰ ਉਸ ਦੇ ਬਾਵਜੂਦ ਵੀ ਜਿਹੜਾ ਚਿੱਟੇ ਦਾ ਨਸ਼ਾ ਇੱਥੇ ਸ਼ਰੇਆਮ ਵਿਕਦਾ। ਜਿਸ ਤਰ੍ਹਾਂ ਬੀਬੀਆਂ ਨੇ ਦੁੱਖ ਤਕਲੀਫ ਦੱਸੀ ਹੈ ਕਿ ਕੋਈ ਵੀ ਨੌਜਵਾਨ ਇਹਨਾਂ ਦੀ ਗਲੀ ਵਿੱਚ ਕੰਮ ਕਰਨ ਵਾਲਾ ਨਹੀਂ ਹੈਗਾ। ਅ, ਨੌਜਵਾਨ ਨੇ ਜਿਹੜੇ ਜੋ ਚਿੱਟੇ ਦੇ ਉੱਤੇ ਲੱਗੇ ਹੋਏ ਨੇ, ਬੁਰੇ ਹਾਲ ਨੇ ਤੇ ਨ- ਮੌਤ ਦੀ ਕੰਗਾਰ ਦੇ ਉੱਤੇ ਨੇ। ਸਰਕਾਰ ਦਾਅਵੇ ਜ਼ਰੂਰ ਕਰਦੀ ਹੈ, ਮੁੱਖ ਮੰਤਰੀ ਸਾਹਿਬ ਸਟੇਜਾਂ ਤੋਂ ਦਾਅਵੇ ਕਰਦੇ ਨੇ ਕਿ ਨਸ਼ਾ ਖਤਮ ਕਰਤਾ, ਨਸ਼ਾ ਤਸਕਰ ਫੜ ਲਏ, ਪਰ ਆਖਿਰਕਾਰ ਜ਼ੀਰੋ ਗਰਾਊਂਡ ਤੇ ਅੱਜ PTC News ਦੀ ਟੀਮ ਪਹੁੰਚੀ ਹੈ ਤਾਂ ਤੁਹਾਨੂੰ ਦਿਖਾਇਆ ਕਿ ਲੋਕਾਂ ਦਾ ਕੀ ਹਾਲ ਹੈ। ਹੁਣ ਵੇਖਣਾ ਹੋਵੇਗਾ ਕਿ ਸਰਕਾਰ ਤੇ ਪ੍ਰਸ਼ਾਸਨ ਇਸ ਵੱਲ ਕਿੰਨਾ ਕੁ ਧਿਆਨ ਦਿੰਦਾ ਹੈ ਜਾਂ ਨੌਜਵਾਨ ਪੀੜ੍ਹੀ ਹੈ ਜਿਹੜੀ ਨਸ਼ੇ ਦੀ ਦਲਦਲ ਵਿੱਚ ਖਤਮ ਹੁੰਦੀ ਰਹੇਗੀ। ਮਨੀਸ਼ ਗਰਗ, PTC News, Maur Kalan, bathinda.